ਗਿਆਨੀ Harpreet Singh ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਨੇ, ਪਰ ਇਹ ਸ਼੍ਰੋਮਣੀ ਅਕਾਲੀ ਦਲ ਅਸਲੀ ਕਿਹੜੀ ਹੋਏਗੀ, ਕਿਉਂਕਿ ਇਹ ਵੱਡਾ ਸਵਾਲ ਹੁਣ punjab ਦੀ ਸਿਆਸਤ ਦੇ ਵਿੱਚ, ਜਿਵੇਂ ਇਸ ਸਵਾਲ ਦਾ ਜਵਾਬ ਮੈਂ ਲੱਭ ਰਿਹਾ, ਉਸੇ ਤਰ੍ਹਾਂ ਇਹ ਸਵਾਲ ਦਾ ਜਵਾਬ ਤੁਸੀਂ ਵੀ ਲੱਭ ਰਹੇ ਹੋਗੇ ਔਰ punjab ਦੀ ਸਿਆਸੀ ਹਵਾਵਾਂ ਵੀ ਹੁਣ ਇਹੀ ਲੱਭ ਰਹੀਆਂ ਨੇ ਕਿ ਅਸਲੀ ਸ਼੍ਰੋਮਣੀ ਅਕਾਲੀ ਦਲ ਕੌਣ ਹੋਏਗਾ, ਕਿਉਂਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੁਣੇ ਗਏ ਸੀਗੇ ਕੁਝ ਮਹੀਨੇ ਪਹਿਲਾਂ, ਅੱਜ ਗਿਆਨੀ Harpreet Singh ਹੁਣਾਂ ਨੂੰ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਚੁਣੇ ਗਏ ਮੈਂਬਰਾਂ ਨੇ, ਪੰਦਰਾਂ ਲੱਖ ਤੋਂ ਵੱਧ ਮੈਂਬਰਾਂ ਨੇ ਗਿਆਨੀ Harpreet Singh ਨੂੰ ਪ੍ਰਧਾਨ ਬਣਾਇਆ। ਡਾਇਰੈਕਟ ਪੰਦਰਾਂ ਲੱਖ ਮੈਂਬਰ ਤਾਂ ਨਹੀਂ ਚੁਣਦੇ, ਪੰਦਰਾਂ ਲੱਖ ਮੈਂਬਰਾਂ ਨੇ ਡੈਲੀਗੇਟਸ ਚੁਣੇ। ਡੈਲੀਗੇਟਸ ਨੇ ਅੱਜ ਸਰਬਸੰਮਤੀ ਦੇ ਨਾਲ ਬਿਨਾਂ ਕਿਸੇ ਮੁਕਾਬਲੇ ਦੇ ਗਿਆਨੀ Harpreet Singh ਹੁਣਾਂ ਨੂੰ ਪ੍ਰਧਾਨ ਚੁਣ ਲਿਆ। ਤੇ ਇਸ ਵੇਲੇ ਦੀ ਇਹ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ। ਮੈਂ ਚਾਹਾਂਗਾ ਆਪਣੀ ਟੀਮ ਨੂੰ ਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੀ ਤਸਵੀਰ, ਇੱਕ ਪਾਸੇ ਅੱਜ ਦੀ ਨੀਲੀ ਦਸਤਾਰ ਬੰਨੇ ਹੋਏ ਗਿਆਨੀ Harpreet Singh ਹੁਣਾਂ ਦੀ ਦੋ ਤਸਵੀਰ ਦੋ ਤਸਵੀਰਾਂ ਆਪਾਂ ਸਕਰੀਨ ਤੇ ਚਲਾਈਏ ਕਿ ਸ਼੍ਰੋਮਣੀ ਅਕਾਲੀ ਦਲ ਦੀ ਨੁਮਾਇੰਦਗੀ ਇਹਨਾਂ ਦੋਵਾਂ ਦੇ ਵਿੱਚੋਂ ਕੌਣ ਜ਼ਬਰਦਸਤ ਤਰੀਕੇ ਨਾਲ ਕਰ ਸਕਦਾ ਹੈ। ਇਹ ਸਵਾਲ ਹੁਣ ਸਿਆਸੀ ਹਵਾਵਾਂ ਦੇ ਵਿੱਚ ਖੜਾ ਹੈ। ਇਹੀ ਜਵਾਬ ਹੁਣ ਜਨਤਾ ਵੀ ਚਾਹੁੰਦੀ ਹੈ, ਕਿਉਂਕਿ ਇੱਕ ਪਾਸੇ ਇਲੈਕਸ਼ਨ ਕਮਿਸ਼ਨ ਦੀ ਜੋ ਪ੍ਰਕਿਰਿਆ ਸੀਗੀ ਉਹ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਗੁੱਟ ਨੇ ਪੂਰੀ ਕੀਤੀ, ਅਕਾਲ ਤਖਤ ਸਾਹਿਬ ਤੋਂ ਜੋ ਫਰਮਾਨ ਆਇਆ ਸੀਗਾ ਉਹਦੀ ਪ੍ਰਕਿਰਿਆ ਇਸ ਗੁੱਟ ਨੇ ਪੂਰੀ ਕੀਤੀ। ਹੁਣ ਅਕਾਲ ਤਖਤ ਸਾਹਿਬ ਦੇ ਜੋ ਜਥੇਦਾਰ ਨੇ ਕਹਿ ਰਹੇ ਨੇ ਕਿ ਅਕਾਲ ਤਖਤ ਸਾਹਿਬ ਦੇ ਨਾਂ ਤੇ ਸਿਆਸੀ ਲਾਹਾ ਨਾ ਲਿਆ ਜਾਵੇ। ਬਾਵਜੂਦ ਇਸ ਦੇ ਅੱਜ ਦਾ ਇਹ ਇਜਲਾਸ ਅੰਮ੍ਰਿਤਸਰ ਵਿਖੇ ਗਿਆਨੀ ਫੂਲਾ ਸਿੰਘ ਅਕਾਲੀ ਉਹਨਾਂ ਦੇ ਬੁਰਜ ਗੁਰਦੁਆਰਾ ਸਾਹਿਬ ਵਿਖੇ ਹੋਇਆ। ਉੱਥੇ ਇਜਲਾਸ ਦੇ ਵਿੱਚ ਗਿਆਨੀ Harpreet Singh ਹੁਣਾਂ ਨੂੰ ਨਿਰਵਿਰੋਧ ਜਿਹੜਾ ਹੈ ਉਹ ਪ੍ਰਧਾਨ ਚੁਣ ਲਿਆ ਗਿਆ। ਇਹਦੇ ਨਾਲ ਹੀ ਬੀਬੀ ਸਤਵੰਤ ਕੌਰ ਹੁਣਾਂ ਨੂੰ ਪੰਥਕ ਕੌਂਸਲ ਦਾ ਚੇਅਰਪਰਸਨ ਬਣਾਇਆ ਗਿਆ, ਯਾਨੀ ਕਿ ਦੋ ਧਿਰਾਂ, ਦੋ ਬ੍ਰਾਂਚਿਸ ਜੇ ਮੈਨੂੰ ਕਹਾਂ ਬਣਾ ਦਿੱਤੀ ਗਈਆਂ ਨੇ, ਕਿਉਂਕਿ ਦੋ ਵੱਡੇ ਚਿਹਰੇ ਇਸ ਧਿਰ ਦੇ ਵਿੱਚ ਨਜ਼ਰ ਆ ਰਹੇ ਸੀਗੇ, ਬੀਬੀ ਸਤਵੰਤ ਕੌਰ ਔਰ ਗਿਆਨੀ Harpreet Singh. ਗਿਆਨੀ Harpreet Singh ਕਹਿੰਦੇ ਕਿ ਜੇ ਬੀਬੀ ਸਤਵੰਤ ਕੌਰ ਹੁਣਾਂ ਦੀ ਚੋਣ ਹੁੰਦੀ ਹੈ ਪ੍ਰਧਾਨਗੀ ਲਈ ਤਾਂ ਮੈਂ ਉਹਨਾਂ ਦੇ ਮੁਕਾਬਲੇ ਮੈਂ ਨਹੀਂ ਚਾਹਾਂਗਾ ਕਿ ਉਹਨਾਂ ਦੇ ਨਾਲ ਮੈਂ ਕਿਸੇ ਤਰ੍ਹਾਂ ਦਾ ਮੁਕਾਬਲਾ ਕਰਾਂ ਤੇ ਮੈਂ ਆਪਣੇ ਆਪ ਨੂੰ ਰੇਸ ਚੋਂ ਬਾਹਰ ਕਰਦਾ। ਪਰ ਬੀਬੀ ਸਤਵੰਤ ਕੌਰ ਹੁਣਾਂ ਨੂੰ ਇਸ ਧਿਰ ਨੇ ਹੁਣ ਪੰਥਕ ਕੌਂਸਲ ਦਾ ਚੇਅਰਪਰਸਨ ਬਣਾ ਦਿੱਤਾ ਹੈ, ਜੋ ਸਿਆਸੀ ਗਤੀਵਿਧੀਆਂ ਤੇ ਨਜ਼ਰ ਰੱਖੇਗੀ। ਜੋ ਸਿਆਸੀ ਪਾਰਟੀ ਯਾਨੀ ਕਿ ਜਿਹਦੇ ਪ੍ਰਧਾਨ ਗਿਆਨੀ Harpreet Singh ਹੁਣੀ ਬਣੇ ਨੇ, ਉਹਨੂੰ ਉਹ ਕੌਂਸਲ ਦੱਸੇਗਾ ਕਿ ਤੁਸੀਂ ਪੰਥਕ ਸਿਆਸਤ ਕਿਵੇਂ ਕਰਨੀ ਹੈ। ਉਹਦਾ ਇੱਕ ਕੰਟਰੋਲ ਜਾਂ ਉਹਦੀ ਨਿਗਰਾਨੀ ਜਿਹੜੀ ਹੈ ਪੰਥਕ ਕੌਂਸਲ ਦੇ ਵੱਲੋਂ ਕੀਤੀ ਜਾਏਗੀ ਔਰ ਪੰਥਕ ਮਸਲਿਆਂ ਤੇ ਪਕੜ ਜਿਹੜੀ ਹੈ ਉਹ ਪੰਥਕ ਕੌਂਸਲ ਰੱਖੇਗਾ। ਉਹ ਪੰਥਕ ਕੌਂਸਲ ਦੀ ਚੇਅਰਪਰਸਨ ਬਣੀ ਨੇ ਬੀਬੀ ਸਤਵੰਤ ਕੌਰ। ਦੂਜੇ ਪਾਸੇ ਗਿਆਨੀ Harpreet Singh ਹੁਣੀ ਪ੍ਰਧਾਨ ਬਣ ਗਏ ਨੇ। ਮੇਰੇ ਨਾਲ ਮੇਰੇ ਸਹਿਯੋਗੀ ਵਿਨੇ ਰਾਣਾ ਨੇ। ਸ਼੍ਰੋਮਣੀ ਅਕਾਲੀ ਦਲ ਅਸਲੀ ਕਿਹੜੀ ਹੁਣ?
ਦੇਖੋ, ਅੱਜ ਤੱਕ ਮੇਰੇ ਜਦ ਜਦ ਦਾ ਮੈਂ ਜਾਣਦਾ, ਮੈਨੂੰ ਲੱਗਦਾ ਕਿ ਅੱਜ ਤੱਕ ਤਕਰੀਬਨ ਸਤਾਰਾਂ ਤੋਂ ਅਠਾਰਾਂ ਅਕਾਲੀ ਦਲ ਬਣੇ ਨੇ। ਮੈਨੂੰ ਮਾਈਕ ਤੁਸੀਂ ਫੜਾ ਦਿਓ। ਸਤਾਰਾਂ ਤੋਂ ਅਠਾਰਾਂ ਅਕਾਲੀ ਦਲ ਬਣੇ ਨੇ ਤੇ ਅੱਜ ਤੱਕ ਜਿਹੜਾ ਕਾਮਯਾਬ ਅਕਾਲੀ ਦਲ ਹੈ ਜਿਹੜਾ, ਉਸ ਨੂੰ ਇਹ ਜਿਹੜਾ ਬਾਦਲਾਂ ਦੇ, ਜਿਹੜਾ ਆਪਾਂ ਕਹਿੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ, ਉਹ ਹੀ ਅੱਜ ਤੱਕ ਕਾਮਯਾਬ ਹੋਇਆ। ਹੁਣ ਇਹ ਨਵਾਂ ਅਕਾਲੀ ਦਲ ਜਿਹੜਾ ਬਣਿਆ, ਕਿਉਂਕਿ ਇਹਨਾਂ ਇਹਦੇ ਨਾਲ ਖਾਸ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਜੁੜਿਆ, ਕਿਉਂਕਿ ਉਹਨਾਂ ਨੇ ਡਿਊਟੀ ਲਾਈ ਸੀਗੀ ਕਿ ਜਿਹੜੀ ਮੁੜ ਸੁਰਜੀਤ ਕਰਨ ਵਾਸਤੇ ਅਕਾਲੀ ਦਲ ਨੂੰ ਮੈਂਬਰਸ਼ਿਪ ਚੁਣੀ ਮੈਂਬਰਸ਼ਿਪ ਚੁਣੀ ਜਾਵੇ, ਉਸ ਤੋਂ ਬਾਅਦ ਡੈਲੀਗੇਟ ਚੁਣੇ ਜਾਣ। ਉਸ ਤੋਂ ਬਾਅਦ ਅੱਜ ਜਿਹੜੀ ਪ੍ਰਕਿਰਿਆ ਪੂਰੀ ਹੋ ਗਈ ਹੈ। ਲੇਕਿਨ ਹੁਣ ਇਹ ਅਕਾਲੀ ਦਲ ਕਿਵੇਂ ਕੰਮ ਕਰਦਾ ਹੈ, ਇਹ ਤੋਂ ਇਹ ਬਾਅਦ ਦਾ ਵਿਸ਼ਾ ਹੈ ਕਿ ਅਕਾਲੀ ਦਲ ਕਿਵੇਂ ਕੰਮ ਕਰਦਾ, ਔਰ ਸਿੱਖ ਪੰਥ ਇਸ ਨੂੰ ਖਾਸ ਕਰਕੇ, ਕਿਉਂਕਿ ਅਕਾਲੀ ਦਲ ਸਿੱਖ ਸਿੱਖਾਂ ਦੀ ਨੁਮਾਇੰਦਗੀ ਕਰਦਾ ਹੈ, ਸਿਆਸੀ ਤੌਰ ਤੇ ਅਕਾਲੀ ਦਲ ਕਰਦਾ ਹੈ ਔਰ ਧਾਰਮਿਕ ਤੌਰ ਤੇ ਐਸਜੀਪੀਸੀ ਕਰਦੀ ਹੈ। ਹੁਣ ਐਸਜੀਪੀਸੀ ਦਾ ਕੀ ਰੋਲ ਹੋਏਗਾ?
ਮਤਲਬ ਉਸ ਤਰ੍ਹਾਂ ਹੀ ਉਸ ਤਰ੍ਹਾਂ ਹੀ ਜੇ ਹਾਂ,
ਹਾਂ, ਸੇਮ ਸੇਮ ਉਹੀ ਢਾਂਚਾ ਇਹਨਾਂ ਨੇ ਤਿਆਰ ਕੀਤਾ ਹੈ, ਲੇਕਿਨ ਇਹ ਢਾਂਚਾ ਕੰਮ ਕਰੇਗਾ ਕਿਵੇਂ?
ਬਟ ਉਹਨੂੰ ਉਹ ਉਹ ਤਾਂ ਹਾਂ, ਪਰ ਉਹ ਇਹ ਹੈ ਨਾ ਕਿ ਐਸਜੀਪੀਸੀ ਤਾਂ ਦੇਸ਼ ਦੇ ਕਾਨੂੰਨ ਦੇ ਵਿੱਚ, ਦੇਸ਼ ਦੀ ਕਨਸਟੀਟਿਊਸ਼ਨ ਦੇ ਨਾਲ ਉਹਨੂੰ ਪ੍ਰਵਾਨਗੀ ਮਿਲੀ ਹੋਈ ਹੈ, ਉਹ ਤਾਂ ਇੱਕ ਕਨਸਟੀਟਿਊਸ਼ਨਲ ਬਾਡੀ ਹੈ। ਇਹ ਜਿਹੜਾ ਕਾਉਂਸਲ ਬਣਾਇਆ ਗਿਆ ਹੈ, ਇਹ ਇੱਕ ਵਿਦਇਨ ਪਾਰਟੀ ਜਾਂ ਵਿਦਇਨ ਇੱਕ ਗੁੱਟ ਦੀ ਇੱਕ ਕਾਉਂਸਲ ਹੈ, ਉਹਨੂੰ ਕਾਨੂੰਨੀ ਪ੍ਰਵਾਨਗੀ ਤਾਂ ਨਹੀਂ ਹੋਏਗੀ, ਪਰ ਉਹ ਕੰਮ ਇਸ ਤਰ੍ਹਾਂ ਲੋਕਾਂ ਦੇ ਅੱਗੇ ਇਸ ਤਰ੍ਹਾਂ ਆਣਗੇ ਕਿ ਅਸੀਂ ਇਸ ਤਰ੍ਹਾਂ ਕੰਮ ਕਰ ਰਹੇ ਹਾਂ।
ਨਹੀਂ, ਲੇਕਿਨ ਰਿਮਾਂਸ਼ੂ, ਗੱਲ ਇਹ ਹੈ ਕਿ ਜਦੋਂ ਇਹ ਪ੍ਰਕਿਰਿਆ ਸ਼ੁਰੂ ਹੋਈ ਹੈ ਨਾ, ਤੇ ਮੈਕਸਿਮਮ ਜਿਹੜੇ ਸਿੱਖ ਲੋਕ ਹੈ ਉਹਨਾਂ 'ਚ ਇਹ ਦੇਖਿਆ ਗਿਆ ਸੀਗਾ ਕਿ ਲੋਕ ਕਹਿੰਦੇ ਸੀਗੇ ਕਿ ਐਦਾਂ ਹੋਣਾ ਚਾਹੀਦਾ ਹੈ, ਕਿਸੇ ਇੱਕ ਪਰਿਵਾਰ ਦਾ ਜਾਂ ਕਿਸੇ ਇੱਕ ਦਲ ਦਾ ਇਹ 'ਤੇ ਕਬਜ਼ਾ ਨਹੀਂ ਸੀ ਹੋਣਾ ਚਾਹੀਦਾ, ਇਹ ਇਹ ਆਜ਼ਾਦ ਹੋਣਾ ਚਾਹੀਦਾ। ਤੇ ਹੁਣ ਜਦੋਂ ਆਜ਼ਾਦ ਹੋ ਗਿਆ ਤੇ ਜਿਹੜੇ ਲੋਕ ਇੱਦਾਂ ਕਹਿੰਦੇ ਸੀਗੇ ਉਹ ਹੁਣ ਇਸ ਨੂੰ ਕਿਸ ਤਰ੍ਹਾਂ ਲੈਂਦੇ ਹੈ, ਇਸ ਦੀ ਕਾਮਯਾਬੀ ਵਾਸਤੇ ਕੀ ਕੋਸ਼ਿਸ਼ ਕਰਦੇ ਹੈ ਕਿ ਲੋਕ, ਜਿੱਦਾਂ ਹੁਣ ਮੰਨ ਲਓ ਇਹ ਜਿਹੜਾ ਸਿਆਸੀ ਦਲ ਹੈ ਇਹਨਾਂ ਦਾ, ਉਹ ਆਪਣੇ ਨੁਮਾਇੰਦੇ ਖੜੇ ਕਰਦਾ ਹੈ, ਆਪਣੇ ਉਮੀਦਵਾਰ ਖੜੇ ਕਰਦਾ ਹੈ, ਤੇ ਉਸ ਉਮੀਦਵਾਰਾਂ ਨੂੰ ਰਿਸਪੌਂਸ ਕਿੰਨਾ ਕੁ ਮਿਲਦਾ ਹੈ, ਇਹ ਦੇਖਣ ਵਾਲੀ ਗੱਲ ਹੈ।